ਲਓ ਜੀ, ਢਿਲਵਾਂ ਤੋਂ ਚੋਬਰ ਆਏ ਸੀ ਬਾਈ ਆਪਣੇ ਮਸ਼ੀਨ ਲੈ ਕੇ, ਤੇ ਅੱਜ ਇੱਕ ਕਿਆਰਾ ਕਣਕ ਦਾ ਰਹਿ ਗਿਆ ਸੀ ਸਿਰਫ ਆਪਣਾ। ਉਹਦੇ ਕਣਕ ਵੱਢੀ ਸੀ ਤੇ ਸਿਰਫ ਵਿਚਾਰੇ ਵੱਢਣ ਆਏ ਆ, ਪਰ ਚੰਗੇ ਨਹੀਂ ਆਏ ਆ। ਇਹਨਾਂ ਦੀ ਨਾ ਗਲਾਰੀ ਮਰ ਗਈ ਆ। ਆਹ ਰਾਤ ਨੂੰ ਹਰਦੀਪ ਕਿੰਨੀ ਹੁਣ ਕਣਕ ਵੱਢਣ ਵਾਲੀ ਆਪਣੇ ਕੋਲੇ?
ਸੱਤ ਅੱਠ ਕਿੱਲੇ।
ਸੱਤ ਅੱਠ ਕਿੱਲੇ ਆ, ਤੇ ਆ ਗਰਾਰੀ ਤੇਰੀ ਜਮਾ ਖਤਮ ਹੈ, ਇਹ ਚੱਲਦੀ ਨਹੀਂ। ਨਹੀਂ ਚੱਲਦੀ ਨਾ, ਤੇ ਪਰ ਆਪਾਂ ਚਲਾਵਾਂਗੇ, ਸਾਰਾ ਸੀਜ਼ਨ ਲੱਗੂ ਇਸੇ ਗਰਾਰੀ ਨਾਲ।
ਠੀਕ ਹੈ।
ਆਹ ਲੋਡ ਕਰਕੇ ਦਿੰਨੇ ਆ। ਤੇ ਮੇਰੀ ਗੱਲ ਸੁਣ, ਆਹ ਤਾਂ ਲਾਉਣੇ ਲਾਉਣੇ ਆ ਗੇੜੇ ਨਾਲ ਪਤਾ ਲੱਗ ਜੂਗਾ। ਉੱਥੇ ਲੈ ਚੱਲ ਮਸ਼ੀਨ ਨੂੰ ਪਹਿਲਾਂ ਹੀ ਆਪਣੇ। ਮੈਂ ਬਲੇਡ ਘਸਾਉਣਾ ਪਊ। ਹਟ ਜਾ, ਉਹਨੂੰ ਬੰਦ ਕਰ ਦੇ।
ਹੈਂ?
ਰੋਕ। ਇੱਕ ਚੀਜ਼ ਦਾ ਧਿਆਨ ਰੱਖੀਂ ਬਸ, ਜਦੋਂ ਬੱਟ ਡਾਟ ਪਾਵੇਂ ਨਾ, ਉਦੋਂ ਝੋਲਾ ਨਾ ਵੱਜੇ, ਫੇਰ ਲਾਹਣੀ ਆ, ਕਿਉਂਕਿ ਆਪਣੇ ਕੋਲ ਕਾਸ ਹੈ ਨਹੀਂ ਗੀ ਇਹਦੀ। ਅਸਲ ਤਾਂ ਮੇਨ ਗਲਾਰੀ ਬਿਨਾਂ ਗਈ ਆ।
ਹੂੰ।
ਗਲਾਰੀ ਹੋਵੇ ਨਾ, ਜਿਵੇਂ ਆਹ ਧੱਕ ਲੱਗੀ ਹੋਈ ਆਹ ਚੀਜ਼ ਦੀ, ਇੱਥੇ ਲਾਇਆ ਹੋਵੇ ਜੁਗਾੜ ਬਣਾ ਕੇ ਇਹਨਾਂ ਨੂੰ, ਆਹ ਚੀਜ਼ ਦੀ ਕਸ ਰਵੇ ਇੱਥੋਂ ਨੂੰ, ਮੁੜ ਕੇ ਲਹਿੰਦੀ ਨਹੀਂ ਚੈਨ।
ਹੂੰ।
ਜਿਹੜੀ ਆਹ ਢਿੱਲ ਚੈਨ ਦੀ, ਇਹੀ ਇਹਨੂੰ ਮਾਰਦੀ ਆ।
ਹਾਂ।